Sir, ਅੱਜ ਲੈਂਡ ਪੂਲਿੰਗ ਨੂੰ ਲੈ ਕੇ ਜਿਹੜਾ ਆਏ ਦਿਨ ਜਿੱਦਾਂ ਰੌਲਾ ਪੈਂਦਾ ਰਹਿੰਦਾ, ਆਮ ਤੌਰ ਤੇ ਜਦੋਂ ਪੰਜਾਬ ਸਰਕਾਰ ਜਿਹੜੀ ਹੈ ਉਹ ਬੈਕਫੁੱਟ ਤੇ ਆ ਗਈ congress ਪਾਰਟੀ ਦੇ ਪ੍ਰਦਰਸ਼ਨਾਂ ਨਾਲ, ਕਿਹੋ ਜਿਹੀ ਜਿੱਤ ਦੇਖਦੇ ਹੋ ਤੁਸੀਂ?
ਬੇਸਿਕਲੀ ਕੇਜਰੀਵਾਲ ਜਦੋਂ ਦਿੱਲੀ ਤੋਂ ਹਾਰੇ, ਕਿਉਂਕਿ ਦਿੱਲੀ ਉਹ ਆਲਰੇਡੀ ਲੁੱਟ ਰਹੇ ਸੀ ਦਿੱਲੀ ਨੂੰ, ਜਦੋਂ ਉਹਨਾਂ ਕੋਲ ਕੋਈ ਲੁੱਟਣ ਦੀ ਜਗ੍ਹਾ ਨਹੀਂ ਬਚੀ ਤੇ ਪੰਜਾਬ ਨੂੰ ਉਹਨਾਂ ਨੇ ਆਪਣਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ। ਇਕੱਲੇ ਲੁਧਿਆਣੇ 'ਚ ਚੌਵੀ ਹਜ਼ਾਰ ਏਕੜ ਦੀ ਜਿਹੜੀ ਇਹ ਸਕੀਮ ਲੈ ਕੇ ਆਏ ਸੀਗੇ, ਇਹਦਾ ਨਾ ਤਾਂ ਕੋਈ ਵਜੂਦ ਸੀਗਾ, ਨਾ ਇਹ ਸਕੀਮ ਜਿਹੜੀ ਹੈ ਇੰਪਲੀਮੈਂਟ ਹੋ ਸਕਦੀ ਸੀ। ਸੋ congress ਦੇ ਵਰਕਰਾਂ ਨੇ, congress ਦੇ ਲੀਡਰਾਂ ਨੇ ਇਹਦਾ ਡਟ ਕੇ ਵਿਰੋਧ ਕੀਤਾ, ਹਰ ਪੰਜਾਬੀ ਨੇ ਇਹਦਾ ਵਿਰੋਧ ਕੀਤਾ, ਹਰ ਕਿਸਾਨ ਇਹਦਾ ਵਿਰੋਧ ਕੀਤਾ। ਔਰ ਮੋਰ ਜਿਹੜੇ ਉਹ ਖੇਤਾਂ ਦੇ ਵਿੱਚ ਖੇਤੀ ਕਰਦੇ ਆ, ਮਜ਼ਦੂਰ ਹੈ ਜਾਂ ਕੋਈ ਹੋਰ ਕੰਮ ਕਰ ਰਹੇ ਹੈ, ਉਹਨਾਂ ਨੇ ਇਹਦਾ ਵਿਰੋਧ ਕੀਤਾ। ਤੇ ਅੱਜ ਕੱਲ੍ਹ ਮਜਬੂਰਨ ਪੰਜਾਬ ਸਰਕਾਰ ਨੂੰ ਤੋਂ ਵਾਪਸ ਲੈਣਾ ਪਿਆ, ਕਿਉਂਕਿ ਜਦੋਂ ਉਹਨਾਂ ਨੇ ਦੇਖਿਆ ਕਿ ਪੰਜਾਬ ਦੇ ਵਿੱਚ ਉਹਨਾਂ ਦਾ ਨਾਮੋ ਨਿਸ਼ਾਨ ਮਿਟ ਜਾਏਗਾ ਅਗਰ ਉਹਨਾਂ ਨੇ ਪਾਲਿਸੀ ਇੰਪਲੀਮੈਂਟ ਕੀਤੀ। ਬੜੀ ਵੱਡੀ ਜਿੱਤ ਜਿਹੜੀ ਹੈ ਪੰਜਾਬ ਦੇ ਲੋਕਾਂ ਦੀ ਹੈ। congress ਪਾਰਟੀ ਨੇ ਬੜੇ ਵੱਡੇ ਲੈਵਲ ਤੇ ਇਹਦਾ ਵਿਰੋਧ ਕੀਤਾ ਸੀਗਾ ਤੇ ਮੈਂ ਧੰਨਵਾਦ ਕਰਦਾ congress ਪਾਰਟੀ ਦੇ ਸਾਰੇ ਲੀਡਰ ਸਾਹਿਬਾਨਾਂ ਦਾ, ਸਾਰੇ ਵਰਕਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਇਹ ਜਿਹੜਾ ਡਾਕਾ ਪੈ ਰਿਹਾ ਸੀ ਪੰਜਾਬ ਤੇ ਉਹਨੂੰ ਰੋਕ ਲਿਆ।
ਪਰ ਆਮ ਤੌਰ ਤੇ ਦੇਖਿਆ ਜਾਂਦਾ ਕਿ ਜਿਹੜੇ ਮਤਲਬ ਉਹ ਆਪਣੇ ਆਪ ਨੂੰ ਇਹ ਕਹਿ ਰਹੇ ਹੈ ਕਿ ਉਹ congress ਦਾ ਇਹ 'ਚ ਕੋਈ ਰੋਲ ਨਹੀਂ ਹੈਗਾ, ਇਹ ਸਾਡਾ ਆਪਣਾ ਡਿਸੀਜਨ ਹੈ ਤੇ ਆਮ ਤੌਰ ਤੇ ਅਸੀਂ ਜਿਹੜਾ ਲੈਂਡ ਪੂਲਿੰਗ ਲੋਕਾਂ ਨਾਲ ਵਿਚਾਰ ਵਿਮਰਸ਼ ਕਰਕੇ ਵਾਪਸ ਲਈ ਹੈ ਨੀਤੀ, ਅਸੀਂ congress ਦਾ ਇਹ 'ਚ ਕੋਈ ਰੋਲ ਨਹੀਂ ਮੰਨਦੇ।
ਤੁਸੀਂ ਇਹ ਤੋਂ ਹੀ ਅੰਦਾਜ਼ਾ ਲਗਾ ਲਓ ਵੀ ਜਿਹੜੀ ਮੌਜੂਦਾ ਸਰਕਾਰ ਹੈ, ਪਹਿਲਾਂ ਪਾਲਿਸੀ ਲੈ ਕੇ ਆਂਦੀ ਹੈ, ਪੂਰਾ ਪ੍ਰਚਾਰ ਕਰਦੇ ਹੈ, ਪ੍ਰਚਾਰ ਕਰਨ ਤੋਂ ਬਾਅਦ ਜਦੋਂ ਇਹ ਕਹਿੰਦੇ ਆ ਵੀ ਕਿਸਾਨਾਂ ਦੇ ਹੱਕ 'ਚ ਪਾਲਿਸੀ ਹੈ, ਤੇ ਉਹ ਅੱਜ ਉਹ ਵਾਪਸ ਕਰ ਰਹੇ ਆ ਤੇ ਕਹਿੰਦੇ congress ਦਾ ਰੋਲ ਨਹੀਂ ਹੈ, ਸਾਡਾ ਰੋਲ ਨਹੀਂ ਹੈ। ਬਟ ਇਸ ਤੋਂ ਨਿਕੰਮੀ, ਇਸ ਤੋਂ ਦਿਸ਼ਾਹੀਨ ਸਰਕਾਰ ਕੋਈ ਵੀ ਨਹੀਂ ਹੈ, ਜਿਹੜੀ ਪਹਿਲਾਂ ਫੈਸਲਾ ਲੈਂਦੀ ਹੈ ਔਰ ਮਹੀਨੇ ਬਾਅਦ ਹੀ ਆਪਣਾ ਜਿਹੜਾ ਫੈਸਲਾ ਬਦਲ ਲੈਂਦੀ ਹੈ। ਇਕੱਲਾ ਇਹ ਫੈਸਲਾ ਨਹੀਂ, ਪਹਿਲਾਂ ਆਪਣੇ ਐਮਐਲਏਆਂ ਨੂੰ ਕਰਪਟ ਕਹਿੰਦੀ ਹੈ, ਚੋਰ ਕਹਿੰਦੀ ਹੈ, ਤੇ ਸਾਲ ਬਾਅਦ ਆਪ ਹੀ ਕਲੀਨ ਚਿੱਟ ਦੇ ਕੇ ਉਹਨਾਂ ਨੂੰ ਦੁਬਾਰਾ ਆਪਣੇ ਨਾਲ ਬਿਠਾ ਲੈਂਦੀ ਹੈ। ਇਹੋ ਜਿਹੀ ਨਿਕੰਮੀ ਸਰਕਾਰ ਹੈ। ਇਹ ਕ੍ਰੈਡਿਟ ਜਿਹੜਾ ਹੈ ਪੰਜਾਬ ਦੇ ਲੋਕਾਂ ਨੂੰ ਜਾਂਦਾ, congress ਪਾਰਟੀ ਦੇ ਹਰ ਵਰਕਰ ਨੂੰ ਜਾਂਦਾ, ਕਿਸਾਨ ਵੀਰਾਂ ਨੂੰ ਜਾਂਦਾ।
ਤੇ congress ਜਿਹੜੀ ਆ ਆਮ ਤੌਰ ਤੇ ਜਿਹੜਾ ਦੇਖਿਆ ਜਾਂਦਾ ਕਿ ਜਿੱਦਾਂ ਅੱਜ ਕੱਲ੍ਹ ਤਾਰ ਦੇ ਉੱਤੇ ਵੀ ਮਤਲਬ ਕਾਫੀ ਚਰਚਾ ਹੋ ਰਹੀ ਹੈ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਕਿਸ ਚੀਜ਼ ਬਾਰੇ?
ਵੋਟ ਚੋਰੀ ਵਾਸਤੇ ਜਿਹੜੀ ਜੋ- ਜੋ ਡਿਸੀਜਨ ਹੈ ਕੇਂਦਰ ਸਰਕਾਰ ਵੱਲੋਂ ਵੀ ਜਿਹੜਾ ਬਿੱਲ ਲਿਆਂਦਾ ਗਿਆ।
Rahul Gandhi ਜੀ ਮਹਾਰਾਸ਼ਟਰ ਨੂੰ ਲੈ ਕੇ, ਹਰਿਆਣੇ ਨੂੰ ਲੈ ਕੇ ਹਮੇਸ਼ਾ ਇਹ ਗੱਲਾਂ ਕਰਦੇ ਸੀਗੇ ਕਿ ਇੱਥੇ ਜਿਹੜਾ ਸਾਡੀ ਸਰਕਾਰਾਂ ਨਹੀਂ ਬਣੀਆਂ ਉਹਦਾ ਕਾਰਨ ਆਹ ਵਾਲਾ ਸੀਗਾ ਜਿਹੜਾ ਵੋਟ ਚੋਰੀ ਦੀ ਉਹ ਗੱਲ ਕਰਦੇ ਸੀ, ਲੇਕਿਨ ਇਹ ਮੰਨਦੇ ਨਹੀਂ ਸੀ, ਮਜ਼ਾਕ ਬਣਾਉਂਦੇ ਸੀਗੇ। ਹੁਣ ਉਹਨਾਂ ਨੇ ਡਾਟੇ ਨਾਲ ਪ੍ਰੂਵ ਕਰਤਾ। ਹਜੇ ਸਿਰਫ ਇੱਕ ਕਨਸਟੀਚੁਐਂਸੀ ਦੀ ਗੱਲ ਕੀਤੀ ਹੈ, ਜੇ ਪੂਰੇ ਹਿੰਦੁਸਤਾਨ ਨੂੰ ਚੈੱਕ ਕਰ ਲਈਏ ਤੇ ਇਹ ਜਿਹੜੇ ਸਰਕਾਰ ਸੈਂਟਰ 'ਚ ਬਣੀ ਹੈ ਮੋਦੀ ਦੀ, ਇਹਦਾ ਸੱਚ ਸਾਹਮਣੇ ਆ ਜਾਏਗਾ। ਔਰ ਅਸੀਂ ਆਪਣੇ ਵਰਕਰਾਂ ਨੂੰ ਤੁਹਾਡੇ ਥਰੂ, ਆਪਣੇ ਮੀਡੀਆ ਥਰੂ ਇਹ ਬੇਨਤੀ ਕਰਦੇ ਹਾਂ ਕਿ ਬੂਥ ਲੈਵਲ ਤੇ ਜਾ ਕੇ ਆਪਣੇ ਆਪਣੇ ਵਾਰਡ ਦੀ, ਆਪਣੇ ਆਪਣੇ ਬੂਥ ਦੀ ਜਿਹੜੀ ਇਹ ਵੋਟਾਂ ਚੈੱਕ ਕਰਨ, ਤਾਂ ਕਿ ਜਿਹੜਾ ਇਹ ਚਾਹੇ ਉਹ bjp ਸਰਕਾਰ ਹੈ, ਚਾਹੇ ਉਹ ਝਾੜੂ ਵਾਲੀ ਸਰਕਾਰ ਹੈ, ਇਹਨਾਂ ਨੂੰ ਨੰਗਾ ਕਰ ਸਕੇ।
ਲੈਂਡ ਪੂਲਿੰਗ ਪਾਲਿਸੀ ਦਾ ਕਿੰਨਾ ਕੁ ਲਾਭ ਮਤਲਬ ਪੰਜਾਬ ਨੂੰ ਹੋਏਗਾ, ਤੁਸੀਂ ਕੀ ਮੰਨਦੇ ਹੋ, ਕੀ ਦੇਖਦੇ ਹੋ?
ਪੰਜਾਬ ਨੂੰ ਤਾਂ ਇਹਦਾ ਨੁਕਸਾਨ ਸੀਗਾ ਜੇ ਪਾਲਿਸੀ ਆ ਜਾਂਦੀ, ਲੇਕਿਨ ਜਿਹੜੀ ਮੌਜੂਦਾ ਸਰਕਾਰ ਹੈ ਇਹਦਾ ਭੋਗ ਪੈ ਗਿਆ, ਕਿਉਂਕਿ ਲੋਕਾਂ ਨੂੰ ਇੱਕ ਪਤਾ ਹੈ ਵੀ ਜੇ ਸਰਕਾਰ ਦੁਬਾਰਾ ਆਂਦੀ ਹੈ ਤੇ ਪਾਲਿਸੀ ਦੁਬਾਰਾ ਲਾਗੂ ਹੋਏਗੀ। ਇਸ ਕਰਕੇ ਨਾ ਤਾਂ ਸ਼ਹਿਰੀ ਵਰਗ ਇਹਨਾਂ ਨੂੰ ਵੋਟ ਪਾਉਣ ਨੂੰ ਤਿਆਰ ਹੈ, ਨਾ ਕਿਸਾਨ ਵੋਟ ਪਾਉਣ ਨੂੰ ਤਿਆਰ ਹੈ। ਅੱਜ ਤੋਂ ਹੀ ਇਹਨਾਂ ਦੇ ਕਫਨ ਦੇ ਵਿੱਚ ਜਿਹੜੀ ਕਿੱਲ ਹੈ ਉਹ ਲੱਗ ਗਈ ਹੈ। Thank you.